ਹਾਂਜੀ, ਅੱਜ ਗੱਲ ਕਰਾਂਗੇ ਜੀ ਸਟੀਫਨ ਹਾਕਿੰਗ ਬਾਰੇ, ਜੋ ਕਿ ਇਸ ਦੁਨੀਆ ਦੇ ਬਹੁਤ ਜ਼ਿਆਦਾ ਮਹਾਨ ਵਿਗਿਆਨੀ ਹੋਏ ਨੇ, ਜਿਨ੍ਹਾਂ ਦਾ ਕਿ ਆਈ ਕਿਊ ਲੈਵਲ ਇੱਕ ਸੌ ਸੱਠ ਸੀ, ਜੋ ਕਿ ਆਮ ਇਨਸਾਨ ਦੀ ਤੁਲਨਾ ਦੇ ਵਿੱਚ ਕਿਤੇ ਜ਼ਿਆਦਾ ਸੀ। ਇਹਨਾਂ ਨੇ ਇੱਕ ਬਿਮਾਰੀ ਇਹਨਾਂ ਨੂੰ ਲੱਗ ਗਈ ਸੀ, ਜਿਸ ਕਾਰਨ ਇਹਨਾਂ ਨੂੰ ਸਾਰਾ ਜੀਵਨ ਆਪਣਾ ਵੀਲ ਚੇਅਰ ਦੇ ਉੱਤੇ ਹੀ ਬਿਤਾਉਣਾ ਪਿਆ ਸੀਗਾ। ਪਰ ਇਹਨਾਂ ਦੀ ਜਿਹੜੀ ਵੀਲ ਚੇਅਰ ਸੀ, ਉਹ ਬਹੁਤ ਹੀ ਆਧੁਨਿਕ ਤਕਨੀਕ ਨਾਲ ਲੈਸ ਸੀ। ਉਹਦੇ 'ਚ ਬਹੁਤ ਵੱਡੇ ਵੱਡੇ ਫੰਕਸ਼ਨ ਲੱਗੇ ਹੋਏ ਸੀ, ਕਰੋੜਾਂ ਰੁਪਈਆ ਉਹਦੀ ਕੀਮਤ ਸੀ। ਉਹਦੇ ਵਿੱਚ ਕੀਬੋਰਡ ਲੱਗਿਆ ਹੋਇਆ ਸੀਗਾ। ਜਿਵੇਂ ਇਹਨਾਂ ਤੋਂ ਬੋਲਿਆ ਨਹੀਂ ਜਾਂਦਾ ਸੀਗਾ ਤਾਂ ਇਹ ਕੁਛ ਵੀ ਉੱਥੇ ਟਾਈਪ ਕਰ ਦਿੰਦੇ ਸੀ ਤਾਂ ਆਟੋਮੈਟਿਕ ਉਹਦੀ ਆਵਾਜ਼ ਆਉਂਦੀ ਸੀਗੀ। ਤਾਂ ਇਸ ਵਿਗਿਆਨੀ ਬਾਰੇ ਆਪਾਂ ਅੱਜ ਚਰਚਾ ਕਰਾਂਗੇ ਅਤੇ ਇਸ ਦੀ ਜ਼ਿੰਦਗੀ ਬਾਰੇ ਵੀ ਦੱਸਾਂਗੇ ਅਤੇ ਇਸ ਦੀਆਂ ਖੋਜਾਂ ਬਾਰੇ ਵੀ ਦੱਸਾਂਗੇ। ਹੁਣ ਸ਼ੁਰੂ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਇਹਦੀ ਜ਼ਿੰਦਗੀ ਬਾਰੇ ਦੱਸਦੇ ਹਾਂ, ਬਾਅਦ 'ਚ ਇਸ ਦੀਆਂ ਖੋਜਾਂ ਬਾਰੇ ਵੀ ਦੱਸਾਂਗੇ। ਸਟੀਫਨ ਹਾਕਿੰਗ ਦਾ ਜਨਮ ਅੱਠ ਜਨਵਰੀ ਉੱਨੀ ਸੌ ਬਿਆਲੀ ਨੂੰ ਇੰਗਲੈਂਡ ਦੇ ਆਕਸਫੋਰਡ ਸ਼ਹਿਰ ਵਿੱਚ ਹੋਇਆ। ਸਟੀਫਨ ਹਾਕਿੰਗ ਦੇ ਮਾਤਾ ਪਿਤਾ ਵੀ ਪੜ੍ਹੇ ਲਿਖੇ ਸਨ। ਸਟੀਫਨ ਹਾਕਿੰਗ ਬਚਪਨ ਤੋਂ ਹੀ ਬਹੁਤ ਹੁਸ਼ਿਆਰ ਸੀ। ਸਟੀਫਨ ਹਾਕਿੰਗ ਦੇ ਦੋ ਭੈਣਾਂ ਵੀ ਸਨ। ਸਟੀਫਨ ਹਾਕਿੰਗ ਦੇ ਪਿਤਾ ਇੱਕ ਡਾਕਟਰ ਅਤੇ ਮਾਤਾ ਹਾਊਸਵਾਈਫ ਸਨ। ਸਟੀਫਨ ਹਾਕਿੰਗ ਬਚਪਨ ਵਿੱਚ ਹੀ ਇੰਨੇ ਬੁੱਧੀਮਾਨ ਸਨ ਕਿ ਲੋਕ ਉਸਨੂੰ ਆਇਨਸਟੀਨ ਕਹਿ ਕੇ ਬੁਲਾਉਂਦੇ ਸਨ, ਜੋ ਕਿ ਬਹੁਤ ਹੀ ਮਹਾਨ ਵਿਗਿਆਨੀ ਹੋਏ ਹਨ। ਸਟੀਫਨ ਹਾਕਿੰਗ ਜਦੋਂ ਇੱਕੀ ਸਾਲ ਦੀ ਉਮਰ ਵਿੱਚ ਪੀ ਐਚ ਡੀ ਕਰ ਰਹੇ ਸੀ ਅਤੇ ਛੁੱਟੀਆਂ ਦੌਰਾਨ ਆਪਣੇ ਘਰ ਆਏ ਅਤੇ ਪੌੜੀਆਂ ਤੋਂ ਥੱਲੇ ਉਤਰ ਰਹੇ ਸੀ, ਤਾਂ ਉਹ ਅਚਾਨਕ ਬੇਹੋਸ਼ ਹੋ ਗਏ ਅਤੇ ਉੱਥੇ ਡਿੱਗ ਗਏ ਅਤੇ ਡਾਕਟਰ ਨੇ ਉਹਨਾਂ ਨੂੰ ਉਸ ਬੇਹੋਸ਼ੀ ਦਾ ਕਾਰਨ ਦੱਸਿਆ ਕਿ ਸਟੀਫਨ ਹਾਕਿੰਗ ਦੇ ਸਰੀਰ ਵਿੱਚ ਕਮਜ਼ੋਰੀ ਹੈ। ਪਰ ਸਟੀਫਨ ਹਾਕਿੰਗ ਜਦੋਂ ਵਾਰ-ਵਾਰ ਬੇਹੋਸ਼ ਹੋਣ ਲੱਗੇ ਤਾਂ ਵੱਡੇ ਡਾਕਟਰਾਂ ਕੋਲ ਜਦੋਂ ਉਹਨਾਂ ਨੂੰ ਲਿਜਾਇਆ ਗਿਆ ਤਾਂ ਡਾਕਟਰਾਂ ਨੂੰ ਪਤਾ ਲੱਗਿਆ ਕਿ ਉਹ ਇੱਕ ਅਜਿਹੀ ਅਣਜਾਣ ਬਿਮਾਰੀ ਤੋਂ ਪੀੜਤ ਹਨ ਜੋ ਕਿ ਕਦੇ ਵੀ ਠੀਕ ਨਹੀਂ ਹੋ ਸਕਦੀ, ਜਿਸ ਦਾ ਨਾਮ ਨਿਊਰੋ ਨਿਊਰੋਮੋਟਾਨ ਬਿਮਾਰੀ ਹੈ, ਜਿਸ ਨਾਲ ਹੌਲੀ ਹੌਲੀ ਸਰੀਰ ਦੇ ਸਾਰੇ ਅੰਗ ਖੜ੍ਹ ਜਾਂਦੇ ਹਨ ਅਤੇ ਅਖੀਰ ਵਿੱਚ ਸਾਹ ਵਾਲੀ ਨਾਲੀ ਵੀ ਬੰਦ ਹੋ ਜਾਂਦੀ ਹੈ ਅਤੇ ਮਰੀਜ਼ ਦੀ ਮੌਤ ਹੋ ਜਾਂਦੀ ਹੈ। ਡਾਕਟਰਾਂ ਨੇ ਸਟੀਫਨ ਹਾਕਿੰਗ ਦੇ ਚੈੱਕਅਪ ਤੋਂ ਬਾਅਦ ਦੱਸਿਆ ਕਿ ਉਹ ਹੁਣ ਸਿਰਫ ਦੋ ਸਾਲ ਦੇ ਹੀ ਮਹਿਮਾਨ ਹਨ। ਪਰ ਸਟੀਫਨ ਹਾਕਿੰਗ ਦੀ ਇੱਛਾ ਸ਼ਕਤੀ ਬਹੁਤ ਦ੍ਰਿੜ ਸੀ ਅਤੇ ਉਹਨਾਂ ਨੇ ਕਿਹਾ ਕਿ ਉਹ ਦੋ ਸਾਲ ਨਹੀਂ, ਪੰਜਾਹ ਸਾਲ ਤੱਕ ਜ਼ਿੰਦਗੀ ਜਿਉਣਗੇ ਅਤੇ ਦੁਨੀਆ ਜਾਣਦੀ ਹੈ ਕਿ ਉਹਨਾਂ ਨੇ ਜੋ ਕਿਹਾ ਉਹ ਕਰ ਦਿਖਾਇਆ। ਇਸ ਦੌਰਾਨ ਹੀ ਉਸਨੇ ਆਪਣੀ ਪੀ ਐਚ ਡੀ ਪੂਰੀ ਕੀਤੀ ਅਤੇ ਆਪਣੀ ਪ੍ਰੇਮਿਕਾ ਨਾਲ ਵਿਆਹ ਵੀ ਕਰਵਾ ਲਿਆ। ਪਰ ਉਦੋਂ ਤੱਕ ਸਟੀਫਨ ਹਾਕਿੰਗ ਦਾ ਇੱਕ ਪਾਸਾ ਬਿਲਕੁਲ ਖੜ੍ਹ ਚੁੱਕਿਆ ਸੀ। ਇਸ ਤੋਂ ਬਾਅਦ ਵਿਆਹ ਤੋਂ ਕੁਛ ਸਮੇਂ ਬਾਅਦ ਉਸਦਾ ਦੂਜਾ ਪਾਸਾ ਵੀ ਖੜ੍ਹ ਗਿਆ ਅਤੇ ਉਸਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ। ਪਰ ਉਸਦਾ ਦਿਮਾਗ ਕੰਮ ਕਰ ਰਿਹਾ ਸੀ ਅਤੇ ਡਾਕਟਰਾਂ ਨੇ ਇਹ ਵੀ ਕਿਹਾ ਸੀ ਕਿ ਉਹਨਾਂ ਦਾ ਦਿਮਾਗ ਮਰਨ ਤੱਕ ਹੀ ਵਧੀਆ ਕੰਮ ਕਰਦਾ ਰਹੇਗਾ। ਉਹਨਾਂ ਤੋਂ ਬਾਅਦ ਵਿੱਚ ਖਾਣਾ ਵੀ ਨਹੀਂ ਖਾਧਾ ਜਾਂਦਾ ਸੀ, ਜਿਸ ਕਰਕੇ ਕਿ ਉਹਨਾਂ ਦੇ ਇੱਕ ਗਲ ਦੇ ਵਿੱਚ ਪੈਪ ਲਾ ਦਿੱਤੀ ਗਈ ਅਤੇ ਜਿਸ ਨਾਲ ਕਿ ਉਹਨਾਂ ਦੇ ਪੈਪ ਰਾਹੀਂ ਉਹਨਾਂ ਨੂੰ ਖਾਣਾ ਦਿੱਤਾ ਜਾਂਦਾ ਸੀਗਾ। ਇਸ ਵਿੱਚ ਸਟੀਫਨ ਹਾਕਿੰਗ ਤਿੰਨ ਬੱਚਿਆਂ ਦੇ ਪਿਤਾ ਵੀ ਬਣ ਗਏ। ਇਸ ਵਿੱਚ ਉਹਨਾਂ ਨੇ ਇੱਕ ਬਲੈਕ ਹੋਲ ਨਾਂ ਦੀ ਥਿਉਰੀ ਵੀ ਦਿੱਤੀ ਅਤੇ ਜੋ ਕਿ ਜਿਸ ਦੇ ਬਾਰੇ ਕਿ ਆਪਾਂ ਬਾਅਦ ਵਿੱਚ ਇਹਦੀ ਡਿਟੇਲ ਦੱਸਾਂਗੇ ਵੀ ਇਹ ਥਿਉਰੀ ਕੀ ਸੀ। ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਟਾਈਮ ਟਰੈਵਲ ਸੰਭਵ ਹੈ ਅਤੇ ਕਿਵੇਂ ਸੰਭਵ ਹੈ। ਇੱਕ ਕਿਤਾਬ A Brief History of Time we Stephen Hawking ਨੇ ਆਪਣੀ ਜ਼ਿੰਦਗੀ ਦੇ ਦੌਰਾਨ ਲਿਖੀ। ਉਹਨਾਂ ਨੇ ਉਸ ਕਿਤਾਬ ਵਿੱਚ ਦੱਸਿਆ ਕਿ ਕਿੱਥੋਂ ਟਾਈਮ ਦੀ ਸ਼ੁਰੂਆਤ ਹੋਈ ਅਤੇ ਬਿਗ ਬੈਂਗ ਥਿਉਰੀ ਵੀ ਦੱਸੀ। ਸਟੀਫਨ ਹਾਕਿੰਗ ਇੱਕ ਨਾਸਤਿਕ ਇਨਸਾਨ ਸਨ। ਉਹਨਾਂ ਦਾ ਰੱਬ ਦੇ ਵਜੂਦ ਵਿੱਚ ਭੋਰਾ ਵੀ ਵਿਸ਼ਵਾਸ ਨਹੀਂ ਸੀ। ਇਸ ਕਰਕੇ ਉਹਨਾਂ ਦੀ ਆਲੋਚਨਾ ਵੀ ਬਹੁਤ ਹੁੰਦੀ ਸੀ। ਉੱਨੀ ਸੌ ਪਚਾਨਵੇਂ ਵਿੱਚ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਤਲਾਕ ਦੇ ਦਿੱਤਾ ਸੀ ਅਤੇ ਉਹਨਾਂ ਨੇ ਆਪਣਾ ਦੂਜਾ ਵਿਆਹ ਕਰਵਾ ਲਿਆ ਅਤੇ ਦੋ ਹਜ਼ਾਰ ਛੇ ਵਿੱਚ ਉਹਨਾਂ ਦੀ ਦੂਜੀ ਪਤਨੀ ਵੀ ਉਹਨਾਂ ਨੂੰ ਤਲਾਕ ਦੇ ਗਈ। ਸਟੀਫਨ ਹਾਕਿੰਗ ਦਾ ਆਈ ਕਿਊ ਲੈਵਲ ਇੱਕ ਸੌ ਸੱਠ ਹੈ, ਜੋ ਕਿ ਨਾਰਮਲ ਇਨਸਾਨ ਤੋਂ ਕਈ ਗੁਣਾ ਜ਼ਿਆਦਾ ਹੈ। ਦੋ ਹਜ਼ਾਰ ਸੱਤ ਵਿੱਚ ਉਹਨਾਂ ਨੇ ਅੰਤਰਿਕਸ਼ ਦੀ ਯਾਤਰਾ ਵੀ ਕੀਤੀ ਅਤੇ ਸਟੀਫਨ ਹਾਕਿੰਗ ਨੂੰ ਕੁੱਲ ਬਾਰਾਂ ਵੱਡੇ ਪੁਰਸਕਾਰ ਵੀ ਮਿਲੇ। ਅਤੇ ਉਹਨਾਂ ਨੇ ਜਿਹੜੀ ਕਿਤਾਬ A Brief History of Time ਲਿਖੀ ਸੀ, ਉਹ ਉੱਨੀ ਸੌ ਅਠਾਸੀ ਦੇ ਵਿੱਚ ਰਿਲੀਜ਼ ਕੀਤੀ ਸੀ। ਉਹ ਅੱਜ ਤੱਕ ਦੀ ਦੁਨੀਆ ਦੀ ਸਭ ਤੋਂ ਵੱਧ ਵਿਕਣ ਵਾਲੀ ਕਿਤਾਬ ਹੈ, ਜੋ ਕਿ ਅੱਜ ਵੀ ਬਹੁਤ ਉਹਨਾਂ ਉਸ ਕਿਤਾਬ ਦੀ ਵਿਕਰੀ ਹੈ, ਕਿਉਂਕਿ ਉਸ ਦੇ ਵਿੱਚ ਉਹਨਾਂ ਨੇ ਟਾਈਮ ਟਰੈਵਲ ਅਤੇ ਬ੍ਰਹਿਮੰਡ ਦੀਆਂ ਬਹੁਤ ਸਾਰੀਆਂ ਥਿਉਰੀਆਂ ਦਿੱਤੀਆਂ ਹੋਈਆਂ ਨੇ, ਜੋ ਕਿ ਬਹੁਤ ਸੌਖੇ ਤਰੀਕੇ ਨਾਲ ਸਮਝਾਈਆਂ ਹੋਈਆਂ ਹਨ। ਅੰਤ ਚੌਦਾਂ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਸਟੀਫਨ ਹਾਕਿੰਗ ਦੀ ਮੌਤ ਹੋ ਗਈ ਸੀ। ਹੁਣ ਦੱਸਦੇ ਹਾਂ ਜੀ ਉਹਨਾਂ ਨੇ ਜੋ ਖੋਜਾਂ ਕੀਤੀਆਂ ਸੀਗੀਆਂ ਬ੍ਰਹਿਮੰਡ ਬਾਰੇ ਹੈ ਨਾ, ਉਹ ਕੀ ਸੀਗੀਆਂ। ਜਦੋਂ ਉੱਨੀ ਸੌ ਸੱਤਰ ਵਿੱਚ ਵਿਗਿਆਨੀਆਂ ਨੇ ਮੰਨ ਲਓ ਪੁਲਾੜ ਦੇ ਵਿੱਚ ਝਾਕਣਾ ਸ਼ੁਰੂ ਕੀਤਾ ਹੈ ਨਾ, ਵੀ ਉਹਨਾਂ ਨੂੰ ਪਹਿਲਾਂ ਤਾਰੇ ਦੇਖੇ, ਤਾਰਿਆਂ ਤੋਂ ਬਾਅਦ ਉਹਨਾਂ ਨੇ ਗਲੈਕਸੀਆਂ ਦੇਖੀਆਂ, ਫਿਰ ਹੋਰ ਗਲੈਕਸੀਆਂ ਦੇਖੀਆਂ, ਅੱਗੇ ਦੇ ਅੱਗੇ ਦੇਖਦੇ ਗਏ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਇੱਥੇ ਅੱਗੇ ਦੇਖਣਾ ਸੰਭਵ ਨਹੀਂ ਹੈਗਾ, ਕਿਉਂਕਿ ਇਹ ਇੱਕ ਨਾ ਖਤਮ ਹੋਣ ਵਾਲਾ ਵਾਲੀ ਜਿਹੜੀ ਇਹ ਸਪੇਸ ਹੈ ਜਿਹੜੀ ਨਾ ਖਤਮ ਹੋਣ ਵਾਲੀ ਹੈਗੀ। ਉਹਨਾਂ ਨੇ ਫਿਰ ਉਸ ਤੋਂ ਬਾਅਦ ਕੀ ਸੋਚਿਆ ਵੀ ਆਪਾਂ ਅੱਗੇ ਨਹੀਂ ਦੇਖ ਸਕਦੇ ਹੋਰ ਅਤੇ ਪਿੱਛੇ ਦਾ ਦੇਖ ਸਕਦੇ ਹਾਂ ਨਾ। ਗਲੈਕਸੀਆਂ 'ਤੇ ਗਲੈਕਸੀਆਂ ਅੱਗੇ ਆਈ ਗਈਆਂ, ਹੋਰ ਨਿਕਲੀਆਂ, ਹੋਰ ਤਾਰੇ ਆਏ ਗਏ, ਐਂਡ ਤਾਂ ਉਹਨਾਂ ਦਾ ਕੋਈ ਲੱਭੇ ਹੀ ਨਹੀਂ। ਉਹ ਕਹਿੰਦੇ ਇਹਦੀ ਸ਼ੁਰੂਆਤ ਤਾਂ ਦੇਖੀਏ ਵੀ ਕਿਸੇ ਤਰੀਕੇ ਨਾਲ ਸ਼ੁਰੂਆਤ ਕਿਵੇਂ ਹੋਈ। ਤਾਂ ਹੌਲੀ ਹੌਲੀ ਉਹਨਾਂ ਨੇ ਪਿੱਛੇ ਝਾਕਣਾ ਸ਼ੁਰੂ ਕੀਤਾ ਤਾਂ ਇੱਕ ਬਿੱਗ ਬੈਂਗ ਨਾਂ ਦੀ ਥਿਉਰੀ ਉਹਨਾਂ ਨੇ ਦਿੱਤੀ ਵੀ ਇੱਕ ਅਰਬਾਂ ਸਾਲ ਪਹਿਲਾਂ ਇੱਕ ਧਮਾਕਾ ਹੋਇਆ ਸੀਗਾ, ਜਿਸ ਤੋਂ ਬਾਅਦ ਕਿ ਸਾਰੇ ਗ੍ਰਹਿ ਬਣੇ ਅਤੇ ਇਹ ਇੱਕ ਦੂਜੇ ਤੋਂ ਫੈਲ ਰਹੇ ਨੇ, ਇੱਕ ਦੂਜੇ ਤੋਂ ਦੂਰ ਜਾ ਰਹੇ ਨੇ ਅੱਜ ਵੀ। ਅਤੇ ਉਸ ਤੋਂ ਬਾਅਦ ਸਟੀਫਨ ਹਾਕਿੰਗ ਨੇ ਇਸ ਨੂੰ ਬਿੱਗ ਬਿੱਗ ਬੈਂਗ ਥਿਊਰੀ ਦਾ ਨਾਂ ਦਿੱਤਾ ਕਿ ਜਿਸ ਨਾਲ ਕਿ ਬ੍ਰਹਿਮੰਡ ਫੈਲ ਰਿਹਾ ਨਾ, ਇੱਕ ਦੂਜੇ ਤੋਂ ਤਾਰੇ ਦੂਰ ਜਾ ਰਹੇ ਨੇ। ਪਰ ਸਟੀਫ ਸਟੀਫਨ ਹਾਕਿੰਗ ਨੇ ਇਹ ਥਿਊਰੀ ਦਿੱਤੀ ਕਿ ਅੱਜ ਤਾਂ ਇਹ ਦੂਰ ਜਾ ਰਹੇ ਨੇ, ਪਰ ਇੱਕ ਟਾਈਮ ਆਊਗਾ ਜਦੋਂ ਇਹ ਸੁੰਗੜਨਾ ਸ਼ੁਰੂ ਹੋ ਜਾਊਗਾ। ਇਸ ਨੂੰ ਉਹਨਾਂ ਨੇ ਬਿੱਗ ਕਰੰਚ ਥਿਊਰੀ ਦਾ ਨਾਮ ਦਿੱਤਾ ਕਿ ਜਿਸ ਤੋਂ ਬਾਅਦ ਇਹ ਸੁੰਗੜ ਜੂਗਾ। ਅਤੇ ਉਹਨਾਂ ਨੇ ਇਹ ਵੀ ਦੱਸਿਆ, ਜਿਹੜੇ ਬਲੈਕ ਹੋਲ ਨੇ, ਜਿੱਥੇ ਬਣਦੇ ਨੇ ਬਲੈਕ ਹੋਲ, ਬਲੈਕ ਹੋਲ ਦੇ ਵਿੱਚ ਟਾਈਮ ਬਿਲਕੁਲ ਖੜ੍ਹ ਜਾਂਦਾ ਹੈਗਾ ਅਤੇ ਜਦੋਂ ਲਾਈਟ ਬਣਦੀ ਹੈਗੀ, ਜਿੱਥੇ ਲਾਈਟ ਉੱਥੇ ਟਾਈਮ ਚੱਲਦਾ ਰਹਿੰਦਾ ਹੈਗਾ। ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਵੀ ਜਦੋਂ ਬਿੱਗ ਬੈਂਗ ਹੋਇਆ, ਉਸ ਤੋਂ ਬਾਅਦ ਹੀ ਲਾਈਟ ਵੀ ਹੋਂਦ ਵਿੱਚ ਆਈ ਅਤੇ ਟਾਈਮ ਵੀ ਉਸ ਸਮੇਂ ਹੀ ਹੋਂਦ ਵਿੱਚ ਆਇਆ। ਤਾਂ ਉਹਨਾਂ ਨੇ ਇੱਕ ਹੋਰ ਥਿਊਰੀ ਦਿੱਤੀ ਸੀਗੀ, ਉਹ ਕਹਿੰਦੇ ਵੀ ਟਾਈਮ ਟਰੈਵਲ ਵੀ ਸੰਭਵ ਹੈ। ਜਿਵੇਂ ਮੰਨ ਲਓ ਇੱਕ ਟ੍ਰੇਨ ਲੈ ਲਓ, ਟ੍ਰੇਨ ਦੇ ਵਿੱਚ ਆਪਾਂ ਨੂੰ ਕੋਈ ਬੰਦਾ ਚੜ੍ਹਾਉਣ ਆ ਗਿਆ, ਤਾਂ ਉਸ ਟ੍ਰੇਨ ਦੀ ਸਪੀਡ ਹੈਗੀ ਹੈ ਜੀ ਲਾਈਟ ਦੇ ਸਪੀਡ ਦੇ ਬਰਾਬਰ, ਜਿਹੜੀ ਸਭ ਤੋਂ ਵੱਧ ਗਤੀ ਹੈਗੀ ਜੀ ਪ੍ਰਕਾਸ਼ ਦੀ, ਜਿਹੜਾ ਸੂਰਜ ਤੋਂ ਧਰਤੀ ਵੱਲ ਆਉਂਦਾ ਜਾਂ ਕੋਈ ਵੀ ਪ੍ਰਕਾਸ਼ ਹੈ ਨਾ, ਉਸ ਦੀ ਗਤੀ ਸਭ ਤੋਂ ਵੱਧ ਹੈਗੀ। ਤਾਂ ਲਾਈਟ ਦੀ ਸਪੀਡ ਨਾਲ ਜੇ ਕੋਈ ਟ੍ਰੇਨ ਉੱਡ ਰਹੀ ਹੈਗੀ, ਤਾਂ ਉਹਦੇ ਵਿੱਚ ਮੰਨ ਲਓ ਕਿਸੇ ਬੰਦੇ ਨੇ ਘੰਟਾ ਸਫ਼ਰ ਕੀਤਾ, ਤਾਂ ਉਹ ਜਦੋਂ ਇੱਕ ਘੰਟੇ ਬਾਅਦ ਬਾਹਰ ਨਿਕਲੂਗਾ ਤਾਂ ਜਿਹੜਾ ਧਰਤੀ 'ਤੇ ਸਮਾਂ ਇਹ ਘੱਟੋ ਘੱਟ ਦੋ ਸੌ ਸਾਲ ਅੱਗੇ ਚਲਾ ਗਿਆ ਹੋਊਗਾ। ਮੰਨ ਕੇ ਚੱਲੋ ਜਿਹੜਾ ਬੰਦਾ ਚੜ੍ਹਾਉਣ ਆਇਆ ਸੀ ਆਪਾਂ ਨੂੰ, ਉਦੋਂ ਬਾਅਦ ਉੱਥੇ ਲਾਈਨ ਉਹਦਾ ਅਗਾਂਹ ਪੋਤਾ ਆਊਗਾ, ਘੱਟੋ ਘੱਟ ਪੋਤੇ ਤੋਂ ਵੀ ਅਗਾਂਹ ਵਾਲੀ ਪੀੜ੍ਹੀ ਆਊਗੀ, ਯਾਨੀ ਕਿ ਵੀ ਡੇਢ ਸੌ ਦੋ ਸੌ ਸਾਲ ਧਰਤੀ ਦਾ ਸਮਾਂ ਅੱਗੇ ਟੱਪ ਚੁੱਕਿਆ ਹੋਊਗਾ, ਪਰ ਟ੍ਰੇਨ ਦੇ ਵਿੱਚ ਉਹਦਾ ਸਮਾਂ ਇੱਕ ਘੰਟਾ ਹੀ ਹੋਊਗਾ। ਇਹ ਉਹਨਾਂ ਦਾ ਸਟੀਫਨ ਹਾਕਿੰਗ ਦਾ ਕਹਿਣਾ ਸੀਗਾ। ਅਤੇ ਸਟੀਫਨ ਹਾਕਿੰਗ ਨੇ ਇਹ ਵੀ ਕਿਹਾ ਕਿ ਕੋਈ ਵੀ ਤਾਰਾ ਹੈਗਾ, ਪਹਿਲਾਂ ਉਹ ਤਾਰਾ ਹੈਗਾ, ਜਿਵੇਂ ਸੂਰਜ ਵੀ ਇੱਕ ਤਾਰਾ ਹੈਗਾ, ਤਾਂ ਉਹਦੇ 'ਚ ਕੁਛ ਰਿਐਕਸ਼ਨ ਹੁੰਦੇ ਰਹਿੰਦੇ ਨੇਗੇ, ਜਿਸ ਨਾਲ ਕਿ ਉਹ ਤਾਰਾ ਹੈਗਾ ਬਾਅਦ ਦੇ ਵਿੱਚ ਜੋ ਰਿਐਕਸ਼ਨ ਹੋਣਾ ਉਲਟ ਹੋ ਜਾਂਦੇ ਨੇ, ਇੱਕ ਟਾਈਮ 'ਤੇ ਆ ਕੇ ਖੜ੍ਹ ਜਾਂਦੀ ਆ। ਜਿਵੇਂ ਮੰਨ ਲਓ ਦੋ ਤਾਕਤਾਂ ਵਿੱਚ ਦੀ ਲੜੀ ਜਾਂਦੀਆਂ ਨੇ, ਇੱਕ ਦੂਜੇ ਨੂੰ ਧੱਕ ਰਹੀਆਂ, ਚਲੋ ਕਹਿ ਲਓ ਹੈ ਨਾ, ਅਤੇ ਜਦੋਂ ਉਹ ਇੱਕ ਤਾਕਤ ਕਮਜ਼ੋਰ ਹੋ ਜਾਂਦੀ ਆ ਤਾਂ ਦੂਜੀ ਤਾਕਤ ਉਹਦੇ ਉੱਤੇ ਦੀ ਪੈ ਜਾਂਦੀ ਆ। ਤਾਂ ਇਸ ਤਰੀਕੇ ਨਾਲ ਹੀ ਉਹਨਾਂ ਨੇ ਦੱਸਿਆ ਹੈਗਾ ਵੀ ਜਦੋਂ ਕੋਈ ਵੀ ਹੈ ਨਾ ਗ੍ਰਹਿ ਆ, ਜਿੰਨਾ ਚਿਰ ਉੱਥੇ ਜਿਹੜੇ ਐਟਮ ਹੁੰਦੇ ਨੇ ਹੈ ਨਾ, ਛੋਟੇ ਛੋਟੇ ਐਟਮ ਜੁੜ ਕੇ ਵੱਡੇ ਐਟਮ ਬਣਾਉਂਦੇ ਨੇ, ਉਦੋਂ ਤੱਕ ਤਾਂ ਉਹ ਸਹੀ ਚੱਲੀ ਜਾਂਦਾ ਰਹਿੰਦਾ ਹੈਗਾ। ਬਾਅਦ ਦੇ ਵਿੱਚ ਜਦੋਂ ਉਹਨਾਂ ਦੀ ਐਟਮਾਂ ਦੀ ਕਿਸੇ ਤਰੀਕੇ ਨਾਲ ਮੌਤ ਹੁੰਦੀ ਹੈਗੀ, ਤਾਂ ਬਾਅਦ ਦੇ ਵਿੱਚ ਉਹ ਬਲੈਕ ਹੋਲ ਬਣ ਜਾਂਦਾ ਅਤੇ ਉੱਥੇ ਰਿਐਕਸ਼ਨ ਕਿਰਿਆਵਾਂ ਹੁੰਦੀਆਂ ਰਹਿੰਦੀਆਂ ਨੇ, ਪਰ ਉਸ ਤੋਂ ਉਲਟ ਹੋਣ ਲੱਗ ਜਾਂਦੀਆਂ ਨੇ। ਪਹਿਲਾਂ ਤਾਂ ਕੋਈ ਵੀ ਸੂਰਜ ਹੀ ਕਹਿ ਲਓ ਹੈ ਨਾ ਵੀ ਰੋ ਰੋਸ਼ਨੀ ਬਖੇਰ ਰਿਹਾ ਹੈਗਾ ਅੱਜ ਤਾਂ ਉਹ, ਪਰ ਕਿਸੇ ਟਾਈਮ ਉਹ ਖਿੱਚਣ ਲੱਗ ਜੂਗਾ। ਪਰ ਜਿਹੜੇ ਬਲੈਕ ਹੋਲ ਬਣਦੇ ਨੇ, ਉਹ ਵੀ ਉਹਨਾਂ ਦੀ ਵੀ ਇੱਕ ਉਮਰ ਹੁੰਦੀ ਹੈਗੀ। ਉਹ ਵੀ ਇਹ ਨਹੀਂ ਹੁੰਦਾ ਵੀ ਕਦੇ ਵੀ ਖਤਮ ਨਾ ਹੋਣ, ਇੱਕ ਟਾਈਮ ਇਹੋ ਜਿਹਾ ਆਉਂਦਾ ਵੀ ਉਹ ਵੀ ਖਤਮ ਹੋ ਜਾਂ ਹੋ ਜਾਂਦੇ ਨੇਗੇ। ਐਂ ਬ੍ਰਹਿਮੰਡ ਹੈ, ਬ੍ਰਹਿਮੰਡ ਦੀ ਵੀ ਉਹਨਾਂ ਨੇ ਇਹ ਦੱਸਿਆ ਬਿੱਗ ਬੈਂਗ ਤੋਂ ਬਾਅਦ, ਬਿੱਗ ਬੈਂਗ ਥਿਊਰੀ ਤੋਂ ਬਾਅਦ ਵੀ ਅੱਜ ਤਾਂ ਬ੍ਰਹਿਮੰਡ ਫੈਲ ਰਿਹਾ ਗਾ, ਇੱਕ ਟਾਈਮ ਇਹੋ ਜਿਹਾ ਆਊਗਾ ਇਹ ਸੁੰਗੜਨ ਲੱਗ ਜੂਗਾ ਅਤੇ ਦੁਬਾਰੇ ਫਿਰ ਉਸ ਪੁਆਇੰਟ 'ਤੇ ਆ ਜਾਊਗਾ ਜਿੱਥੋਂ ਇਹ ਸ਼ੁਰੂ ਹੋਇਆ ਸੀਗਾ। ਅਤੇ ਇਸ ਤਰੀਕੇ ਨਾਲ ਹੋਰ ਵੀ ਉਹਨਾਂ ਨੇ ਬਹੁਤ ਸਾਰੀਆਂ ਥਿਊਰੀਆਂ ਦਿੱਤੀਆਂ ਅਤੇ ਉਹਨਾਂ ਦੀ ਇੱਛਾ ਸ਼ਕਤੀ ਇੰਨੀ ਦ੍ਰਿੜ ਸੀ ਵੀ ਉਹ ਡਾਕਟਰ ਦੇ ਕਹਿਣ ਦੇ ਬਾਵਜੂਦ ਵੀ, ਡਾਕਟਰਾਂ ਨੇ ਕਹਿ ਤਾ ਸੀਗਾ ਵੀ ਦੋ ਸਾਲ ਦੀ ਉਮਰ ਤੋਂ ਜ਼ਿਆਦਾ ਤੁਸੀਂ ਨਹੀਂ ਜੀ ਸਕਦੇ, ਪਰ ਉਹਨਾਂ ਨੇ ਫਿਰ ਵੀ ਛਿਹੱਤਰ ਸਾਲ ਤੱਕ ਆਪਣੀ ਜ਼ਿੰਦਗੀ ਜਿਉ ਜਿਉਈ ਅਤੇ ਮਰਨ ਸਮੇਂ ਵੀ ਉਹਨਾਂ ਦੇ ਬੋਲ ਇਹੀ ਸੀਗੇ, ਹਲੇ ਮੈਂ ਹੋਰ ਜਿਉਣਾ ਚਾਹੁੰਦਾ। ਨਾਲੇ ਕਿ ਹਾਲਾਂਕਿ ਵੀਲ ਚੇਅਰ 'ਤੇ ਉਹਨਾਂ ਨੇ ਆਪਣਾ ਜ਼ਿਆਦਾਤਰ ਟਾਈਮ ਲਗਭਗ ਪੰਜਾਹ ਪਚਵੰਜਾ ਸਾਲ ਵੀਲ ਚੇਅਰ 'ਤੇ ਹੀ ਕੱਢੇ, ਪਰ ਫਿਰ ਵੀ ਉਹਨਾਂ ਦੀ ਇੱਛਾ ਸ਼ਕਤੀ ਇਹੋ ਜਿਹੀ ਸੀ, ਯਾਨੀ ਕਿ ਇੱਕ ਬਹੁਤ ਹੀ ਮਹਾਨ ਵਿਗਿਆਨੀ ਹੋਏ ਨੇ ਸਟੀਫਨ ਹਾਕਿੰਗ। ਸੋ ਇਹ ਸੀ ਜੀ ਇੱਕ ਮਹਾਨ ਵਿਗਿਆਨੀ ਸਟੀਫਨ ਹਾਕਿੰਗ ਬਾਰੇ ਕੁਝ ਜਾਣਕਾਰੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ ਦੇ ਸ਼ੇਅਰ ਕਰਨ ਦੇ ਨਾਲ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ ਜੀ।